ਤੇਤੀ ਨਿਯਮਾਂ ਦੇ ਵਿੱਚ ਸਭ ਤੋਂ ਪਹਿਲਾ ਨਿਯਮ ਹੈ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਸਤ ਧਰਮ ਦੇ ਨਿਯਮ, ਸਤ ਧਰਮ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਜੀ ਨੇ ਮਾਤ ਲੋਕ ਤੇ ਆ ਕੇ ਚਾਲੂ ਕੀਤਾ। ਸਤ ਧਰਮ ਦੇ ਨਿਯਮ ਬਣਾਏ। ਪਹਿਲਾ ਨਿਯਮ ਜੋ ਅਕਸਰ ਤੁਸੀਂ ਸੁਣਦੇ ਜੇ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਨਿਰਗੁਣ ਜੋਤ ਅਕਾਲ ਪੁਰਖ ਦੋ ਨਹੀਂ ਹਨ, ਇਹ ਸਮਝਣਾ ਹੈ ਪਹਿਲਾਂ ਕਿ ਨਿਰਗੁਣ ਜੋਤ ਔਰ ਅਕਾਲ ਪੁਰਖ ਇਹ ਦੋ ਨਹੀਂ ਹਨ। ਨਿਰਗੁਣ ਜੋਤ ਅਕਾਲ ਪੁਰਖ ਇੱਕ ਹੈ, ਸਤ ਸਰੂਪ ਇੱਕ ਹੈ, ਨਿਰਗੁਣ ਰੂਪ ਜੋਤ ਸਰੂਪ ਇੱਕ ਹੈ। ਔਰ ਨਿਰਗੁਣ ਜੋਤ ਅਕਾਲ ਪੁਰਖ ਦੇ ਖੇਲ ਨੂੰ ਆਪਾਂ ਸਮਝੀਏ ਕਿ ਇਹਨਾਂ ਗ੍ਰੰਥਾਂ ਦੇ ਵਿੱਚ ਆਪਣਾ ਖੇਲ ਉਸਨੇ ਕੀ ਦੱਸਿਆ ਹੈ। ਨਿਰਗੁਣ ਜੋਤ ਅਕਾਲ ਪੁਰਖ ਨੇ ਦੱਸਿਆ ਹੈ ਕਿ ਮੈਂ ਸੱਚਖੰਡ ਦੇ ਵਿੱਚ ਰਹਿਣ ਵਾਲਾ ਪਰਮਾਤਮਾ ਪਰਮੇਸ਼ਵਰ ਈਸ਼ਰ ਜਗਦੀਸ਼ਰ ਵਿਸ਼ਨੂੰ ਭਗਵਾਨ ਹਰ ਨਿਰੰਕਾਰ ਖੁਦਾ ਰੱਬ ਵਾਹਿਗੁਰੂ, ਸਭ ਦਾ ਮਾਲਕ, ਸਭ ਦਾ ਪ੍ਰਿਤਪਾਲਕ। ਔਰ ਮੈਂ ਸੱਚਖੰਡ ਦਾ ਸਿੰਘਾਸਨ ਛੱਡਿਆ। ਅਵਤਾਰ ਪੈਗੰਬਰ ਗੁਰੂ ਸਾਹਿਬਾਨ ਭਗਤਾਂ ਦੀਆਂ ਬੇਨਤੀਆਂ ਸੁਣ ਕੇ, ਧਰਨੀ ਦੀ ਪੁਕਾਰ ਸੁਣ ਕੇ, ਰਹਿਬਰਾਂ ਨੇ ਪੁਕਾਰਾਂ ਕੀਤੀਆਂ, ਪੁਕਾਰ ਸੁਣ ਕੇ ਸੱਚਖੰਡ ਦਾ ਸਿੰਘਾਸਨ ਛੱਡਿਆ। ਔਰ ਮਾਤ ਲੋਕ ਤੇ ਪਿੰਡ ਘਵਿੰਡ ਦੇ ਵਿੱਚ ਮੈਂ ਮਾਤ ਲੋਕ ਤੇ ਨੌ ਸੌ ਚੁਰਾਨਵੇਂ ਯੁੱਗ ਚੌਂਕੜੀ ਦੇ ਬਾਅਦ ਆਪਣੀ ਬੰਤ ਬਣਾਈ, ਪਹਿਲਾ ਆਪਣਾ ਸਰਗੁਣ ਸਰੂਪ ਬਣਾਇਆ। ਪੰਜ ਤੱਤ ਦੇਹ ਦਾ ਘਾੜਨ ਘੜਿਆ, ਪੰਜ ਤੱਤ ਦੇਹ ਆਪਣਾ ਘਾੜਨ ਆਪ ਘੜਿਆ, ਆਪਣੀ ਦੇਹ ਨੂੰ ਆਪ ਬਣਾਇਆ। ਔਰ ਉੱਨੀ ਸੌ ਅਠਤਾਲੀ ਬਿਕਰਮੀ ਨੂੰ ਪੰਚਮ ਜੇਠ ਰਾਤ ਨੂੰ ਸਾਢੇ ਦਸ ਵਜੇ ਪਿੰਡ ਘਵਿੰਡ ਦੇ ਵਿੱਚ ਨਿਰਗੁਣ ਜੋਤ ਅਕਾਲ ਪੁਰਖ ਨੇ ਦੇਹ ਧਾਰਨ ਕੀਤੀ ਔਰ ਆਪਣਾ ਨਾਮ ਕੀ ਦੱਸਿਆ ਪ੍ਰਭੂ ਨੇ? ਮਹਾਰਾਜ ਸ਼ੇਰ ਸਿੰਘ ਆਪਣਾ ਨਾਮ ਦੱਸਿਆ। ਆਪਣਾ ਨਾਮ ਰਖਾਇਆ ਮਹਾਰਾਜ ਸ਼ੇਰ ਸਿੰਘ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਕਿਉਂਕਿ ਜੋ ਨਿਰਗੁਣ ਰੂਪ, ਜੋ ਸਰੂਪ ਅਕਾਲ ਪੁਰਖ ਹੈ, ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੈ। ਔਰ ਜਦ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਅਵਤਾਰ ਧਾਰਨ ਕੀਤਾ, ਦੇਹ ਧਾਰਨ ਕੀਤੀ, ਮਾਤ ਲੋਕ ਤੇ ਖੇਲ ਖੇਲਣ ਵਾਸਤੇ ਆਇਆ ਅਕਾਲ ਪੁਰਖ, ਆਪਣਾ ਸਰੀਰ ਤਿਆਰ ਕੀਤਾ, ਆਪਣੀ ਬੰਤ ਬਣਾਈ, ਪਹਿਲੀ ਬੰਤ ਬਣਾਈ। ਜਿਸ ਸਰੀਰ ਦੇ ਵਿੱਚ ਅਕਾਲ ਪੁਰਖ ਨੇ ਆਪਣੇ ਸਰੀਰ ਦੇ ਵਿੱਚ ਵੜਨਾ ਸੀ, ਬੈਠਣਾ ਸੀ, ਦੇਹ ਧਾਰਨ ਕਰਨੀ ਸੀ, ਜਨਮ ਲੈਣਾ ਸੀ, ਤੱਤਾਂ ਕਰਕੇ ਪ੍ਰਗਟ ਹੋਣਾ ਸੀ, ਉਹਨੂੰ ਬਣਾਇਆ। ਔਰ ਜੋ ਨਿਰਗੁਣ ਰੂਪ ਜੋ ਨਾਮ ਹੈ, ਉਹੀ ਦੇਹ ਕਰਕੇ ਆਪਣਾ ਨਾਮ ਪੰਜ ਤੱਤ ਕਰਕੇ ਵੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣਾ ਨਾਮ ਰੱਖ ਲਿਆ। ਜੋ ਤੱਤ ਹੈ, ਪੰਜ ਤੱਤ ਹੈ, ਉਸ ਨੂੰ ਮਾਤ ਲੋਕ ਤੇ ਨਾਮ ਦਿੱਤਾ ਜਾਂਦਾ ਹੈ। ਪੰਜ ਤੱਤ ਕਰਕੇ ਤੁਸੀਂ ਸਾਰੇ ਬੈਠੇ ਜੇ, ਵੱਖੋ ਵੱਖਰੇ ਸਰੀਰ ਆ ਤੁਹਾਡੇ, ਲੇਕਿਨ ਬਣੇ ਇਹ ਸਾਰੇ ਪੰਜਾਂ ਤੱਤਾਂ ਤੋਂ ਹੀ, ਔਰ ਇਹ ਤੁਹਾਡੇ ਸਰੀਰਾਂ ਦੇ ਹੀ ਨਾਮ ਮਾਤ ਲੋਕ ਤੇ ਰੱਖੇ ਗਏ। ਪੰਜ ਤੱਤ ਦੇਹ ਨੂੰ ਹੀ ਮਾਤ ਲੋਕ ਤੇ ਨਾਮ ਦਿੱਤਾ ਜਾਂਦਾ ਹੈ। ਸੋ ਨਿਰਗੁਣ ਜੋਤ ਅਕਾਲ ਪੁਰਖ ਨੇ ਸਾਨੂੰ ਦੱਸਿਆ ਕਿ ਨਿਰਗੁਣ ਜੋਤ ਅਕਾਲ ਪੁਰਖ ਨੇ ਮੈਂ ਆਪਣੀ ਖੇਲ ਪਿੰਡ ਘਵਿੰਡ ਤੋਂ ਸ਼ੁਰੂ ਕੀਤੀ ਹੈ। ਦੇਹ ਕਰਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਏ, ਸੰਤ ਮਣੀ ਸਿੰਘ ਨੂੰ ਆਪਣੀ ਸੇਵਾ ਦੇ ਵਿੱਚ ਲਾਇਆ ਔਰ ਉਹਨਾਂ ਨੇ ਜਿਹੜੇ ਸਿੱਖ ਸੀ ਵਿਛੜੇ, ਉਹਨਾਂ ਨੂੰ ਬਾਹਾਂ ਤੋਂ ਫੜ ਕੇ ਸੱਚੇ ਦਲਾਲ ਦੇ ਰੂਪ ਦੇ ਵਿੱਚ ਸੰਤ ਮਣੀ ਸਿੰਘ ਸੰਤ ਮਣੀ ਸਿੰਘ ਸੱਚੇ ਦਲਾਲ ਬਣੇ, ਜਿਨ੍ਹਾਂ ਨੇ ਸਿੱਖਾਂ ਨੂੰ, ਭਗਤਾਂ ਨੂੰ, ਵਿਛੜਿਆਂ ਨੂੰ ਫੜ ਕੇ ਸੱਚੀ ਦਲਾਲੀ ਕਮਾਈ ਔਰ ਗੋਬਿੰਦ Nehklank ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਚਰਨੀ ਲਾ ਦਿੱਤਾ। ਸੋ ਸੱਚੀ ਦਲਾਲੀ ਇਹ ਦਲਾਲ ਬਣੇ ਸੰਤ ਮਣੀ ਸਿੰਘ। ਸਤਿਗੁਰੂ ਦਾ ਦਰਜਾ ਸੰਤ ਮਣੀ ਸਿੰਘ ਨੂੰ ਮਹਾਰਾਜ ਸ਼ੇਰ ਸਿੰਘ ਜੀ ਨੇ ਦਿੱਤਾ ਘਨਕਪੁਰ ਵਾਸੀ ਨੇ। ਸੋ ਨਿਰਗੁਣ ਜੋਤ ਨੇ, ਸਤ ਸਰੂਪ ਨੇ, ਅਕਾਲ ਪੁਰਖ ਨੇ ਦੇਹ ਧਾਰਨ ਕੀਤੀ ਔਰ ਦੇਹ ਕਰਕੇ ਵੀ ਸਤ ਸਰੂਪ ਆ, ਸਰਗੁਣ ਸਰੂਪ ਵੀ ਸਤ ਸਰੂਪ ਆ ਦੇਹ ਕਰਕੇ। ਅਕਾਲ ਪੁਰਖ ਆਪੇ ਹੀ ਨਿਰਗੁਣ ਔਰ ਆਪੇ ਹੀ ਸਰਗੁਣ ਹੈ ਹਰ ਸੰਤ ਜੀ। ਦੋਨੋਂ ਸਰੂਪ ਅਕਾਲ ਪੁਰਖ ਦੇ ਆਪਣੇ ਹਨ, ਨਿਰਗੁਣ ਸਰਗੁਣ। ਬਾਵਨ ਸਾਲ ਘਵਿੰਡ ਦੀ ਧਰਤੀ ਤੇ ਬੇਅੰਤ ਖੇਲਾਂ ਖੇਲੀਆਂ।
ਇਸੇ ਸਮੇਂ ਦੇ ਵਿੱਚ ਹੀ ਮਹਾਰਾਜ ਪੂਰਨ ਸਿੰਘ ਜੀ ਦੇ ਪਿਤਾ ਜੀ ਗੁਰਸਿੱਖ ਪਾਲ ਸਿੰਘ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਦੇ ਸਿੱਖ ਬਣਦੇ ਆ। ਆਪਣਾ ਦਰ ਘਰ ਦੁਆਰਾ ਅਕਾਲ ਪੁਰਖ ਨੇ ਆਪ ਵਿਖਾਇਆ, ਸਿੱਖ ਬਣੇ, ਆਪ ਸਿੱਖ ਬਣੇ। ਗੋਬਿੰਦੋ ਨਾਮਦਾਨ ਲਿਆ, ਸਿੱਖੀ ਦਾਨ ਲਿਆ, ਨਾਮਦਾਨ ਲਿਆ ਔਰ ਸਿੱਖੀ ਦਾਨ ਲਿਆ ਗੋਬਿੰਦੋ। ਗੁਰਸਿੱਖ ਮਾਣਾ ਸਿੰਘ ਨੂੰ ਵਡਿਆਈ ਮਿਲੀ, ਜਿਸ ਨੇ ਕਥਾ Nehklank ਦੀ ਸੁਣਾਈ ਔਰ ਸੁਣ ਕੇ ਗੋਬਿੰਦ ਆਏ। ਜਦ ਦੇਹ ਕਰਕੇ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘੁਵਿੰਡ ਦੀ ਧਰਤੀ ਤੇ ਸੀ, ਸੰਤ ਮਣੀ ਸਿੰਘ, ਸੰਤ ਸਤਿਗੁਰੂ ਬਾਬਾ ਮਣੀ ਸਿੰਘ ਆਪਣਾ ਇਸ਼ਟ ਦੇਵ ਮੰਨ ਕੇ ਸਾਹਮਣੇ ਨਮਸਕਾਰ ਕਰਦੇ ਸੀ ਕਿ ਮੇਰਾ ਇਸ਼ਟ ਹੈ। ਗੁਰਸਿੱਖ ਪਾਲ ਸਿੰਘ ਮਹਾਰਾਜ ਪੂਰਨ ਸਿੰਘ ਜੀ ਦੇ ਪਿਤਾ ਜੀ ਇਸ਼ਟ ਮੰਨਿਆ ਔਰ ਗ੍ਰੰਥ ਦੀ ਸ਼ਹਾਦਤ ਦਿੰਦੇ। ਮਹਾਰਾਜ ਪੂਰਨ ਸਿੰਘ ਜੀ ਆਪਣੇ ਪਿਤਾ ਦੇ ਨਾਲ ਘੁਵਿੰਡ ਜਾਂਦੇ ਰਹੇ ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਸਾਹਮਣੇ ਪ੍ਰਗਟ ਤੇ ਪ੍ਰਤੱਖ ਦਾ ਦਰਸ਼ਨ ਕਰਕੇ ਤੇ ਚਰਨ ਕਮਲਾਂ ਤੇ ਨਮਸਕਾਰ ਕਰਦੇ ਰਹੇ। ਇਹ ਇਤਿਹਾਸ ਹੈ ਤੁਹਾਡਾ ਸਾਰਿਆਂ ਦਾ, ਮੋਢਿਆ ਤੁਹਾਡਾ ਹੈ, ਜਿੱਥੋਂ ਗੇੜ ਗੇੜਿਆ ਘੁਵਿੰਡ ਦੀ ਧਰਤੀ ਤੇ ਬਹਿ ਕੇ ਅਕਾਲ ਪੁਰਖ ਨੇ ਗੇੜ ਗੇੜਿਆ ਸਾਰਾ ਜਨ ਭਗਤ ਘੁਵਿੰਡ ਵਿੱਚ ਬਹਿ ਕੇ ਗੇੜਿਆ ਗੇੜ। ਬਾਵਨ ਸਾਲ ਦੇਹ ਕਰਕੇ ਅਕਾਲ ਪੁਰਖ ਨੇ ਖੇਲਾਂ ਕੀਤੀਆਂ, ਬੇਅੰਤ ਖੇਲਾਂ ਖੇਲੀਆਂ। ਇਹ ਗ੍ਰੰਥ ਇਸ ਦੀ ਸ਼ਹਾਦਤ ਦੇ ਰਹੇ ਹਨ। ਸ਼ਹਾਦਤ ਹੁੰਦਾ ਗਵਾਹੀ, ਗਵਾਹੀ ਭਰ ਰਿਹਾ ਖੇਲ ਦੀ।